ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅੱਜ ਆਪਾਂ ਚੱਲਾਂਗੇ ਬਾਲੀ, ਇੰਡੋਨੇਸ਼ੀਆ ਦੇ ਵਿੱਚ। ਇੰਡੋਨੇਸ਼ੀਆ ਦੇ ਕੁਛ ਕੁ ਮੰਦਰ ਨੇ, ਉਹਨਾਂ ਮੰਦਰਾਂ ਦੇ ਵਿੱਚ ਬਣਾਈਆਂ ਗਈਆਂ ਇਹ ਮੂਰਤੀਆਂ, ਕੰਧਾਂ ਦੇ ਉੱਤੇ ਉਲੀਕੀਆਂ ਹੋਈਆਂ, ਪੱਥਰਾਂ ਨੂੰ ਘੜ ਕੇ ਬਣਾਈਆਂ ਹੋਈਆਂ ਇਹ ਮੂਰਤੀਆਂ ਨੇ ਪੂਰੀ ਦੁਨੀਆ ਚੱਕਰਾਂ ਦੇ ਵਿੱਚ ਪਾਈ ਹੋਈ ਆ। ਜਿਵੇਂ ਤੁਸੀਂ ਦੇਖਦੇ ਹੋ ਬਾਈਸਾਈਕਲ, ਸਾਈਕਲ ਬਣਿਆ ਹੋਇਆ, ਜਹਾਜ਼ ਬਣਿਆ ਹੋਇਆ, ਗੱਡੀ ਬਣੀ ਹੋਈ ਆ ਤੇ ਪਿਸਤੌਲ ਤੱਕ ਬਣੀ ਹੋਈ ਆ। ਇਹ ਮੰਦਰ 1205 ਦੇ ਵਿੱਚ ਬਣਿਆ ਸੀ। ਜੇ ਆਪਾਂ ਪਹਿਲੇ ਬਾਈਸਾਈਕਲ ਦੀ ਗੱਲ ਕਰੀਏ, ਸਾਈਕਲ ਦੀ, ਉਹ 1817 ਦੇ ਵਿੱਚ ਮੇਰੇ ਖਿਆਲ 'ਚ ਜਰਮਨੀ ਦੇ ਵਿੱਚ ਬਣਿਆ ਸੀ। ਜੇ ਪਹਿਲੀ ਗੱਡੀ ਦੀ ਗੱਲ ਕਰੀਏ, ਗੱਡੀ 1885 ਜਾਂ 86 ਦੇ ਵਿੱਚ, ਉਹ ਵੀ ਜਰਮਨੀ ਦੇ ਵਿੱਚ ਪਹਿਲੀ ਬਣੀ ਸੀਗੀ। ਤੇ ਜੇ ਆਪਾਂ ਜਹਾਜ਼ ਦੀ ਗੱਲ ਕਰੀਏ, ਜਹਾਜ਼ ਬਣਿਆ ਸੀ 1903 ਦੇ ਵਿੱਚ, ਹਾਂ, 1903 ਦੇ ਵਿੱਚ ਪਹਿਲੀ ਫਲਾਈਟ ਲਈ ਸੀ ਦੋ ਦੋਸਤਾਂ ਨੇ। ਪਰ 800-900 ਸਾਲ ਪਹਿਲਾਂ ਕਿਸੇ ਮੰਦਰ ਦੇ ਵਿੱਚ ਪੱਥਰਾਂ ਦੇ ਉੱਤੇ ਘੜ ਕੇ ਹੂਬਹੂ ਚੀਜ਼ਾਂ ਦੀ ਫੋਟੋ ਬਣਾ ਦੇਣਾ, ਇਹ ਇੱਕ ਅਜੂਬੇ ਤੋਂ ਘੱਟ ਨਹੀਂ ਹੈਗਾ। ਇੱਥੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਜਾਂ ਤਾਂ ਪਹਿਲਾਂ ਦੇ ਲੋਕ ਐਡਵਾਂਸ ਹੀ ਇੰਨੇ ਸੀ ਵੀ ਹਜੇ ਤੱਕ ਅਸੀਂ ਉਹਨਾਂ ਨੂੰ ਸਮਝ ਹੀ ਨਹੀਂ ਸਕੇ, ਤੇ ਜਾਂ ਫਿਰ ਉਹ ਲੋਕ ਟਾਈਮ ਟਰੈਵਲ ਕਰਦੇ ਸੀਗੇ, ਉਹਨਾਂ ਨੇ ਆ ਕੇ ਇਸ ਸਮੇਂ ਦੇ ਵਿੱਚ ਦੇਖਿਆ ਸੀ, ਤੇ ਜਾਂ ਫਿਰ ਉਹ ਲੋਕ ਪ੍ਰਮਾਤਮਾ ਨਾਲ ਇੰਨੇ ਜੁੜੇ ਹੋਏ ਸੀ ਕਿ ਉਹਨਾਂ ਨੇ ਚੇਤਨਾ ਦੇ ਮਾਰਗ ਦੇ ਵਿੱਚ ਆਪਣੀ ਚੇਤਨਾ ਤੇ ਚੱਲ ਕੇ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਝਾਤੀ ਮਾਰੀ, ਆਉਣ ਵਾਲਾ ਸਮਾਂ ਦੇਖਿਆ। ਹੁਣ ਉਸ ਸਮੇਂ ਉਹ ਲੋਕ ਜਾਣਦੇ ਨੇ ਵੀ ਉਹਨਾਂ ਕੋਲੇ ਇਹੋ ਜਿਹੀ ਕਿਹੜੀ ਪਾਵਰ ਸੀ, ਕਿ ਉਹ ਐਡਵਾਂਸ ਹੀ ਇੰਨੇ ਸੀ ਜਾਂ ਉਹ ਪ੍ਰਮਾਤਮਾ ਨਾਲ ਜੁੜੇ ਹੋਏ ਸੀ ਕਿ ਉਹਨਾਂ ਦੇ ਵਿੱਚ ਪਾਵਰ ਹੀ ਇੰਨੀ ਸੀ ਕਿ ਉਹ ਫਿਊਚਰ ਦੇਖ ਸਕਦੇ ਸੀ। ਕਿਉਂਕਿ ਜੇ ਆਹ ਕੰਧਾਂ ਦੇ ਉੱਤੇ ਤੁਸੀਂ ਦੇਖੋਗੇ, ਸਹਿਜੇ ਹੀ ਦੇਖ ਕੇ ਪਤਾ ਲੱਗ ਜਾਂਦਾ ਵੀ ਇਹ ਚੀਜ਼ਾਂ ਕੀ ਨੇ। ਗੱਡੀ ਦਾ ਬਣਾਉਣਾ, ਜਹਾਜ਼ਾਂ ਦਾ ਬਣਾਉਣਾ, ਸਾਈਕਲਾਂ ਦਾ ਬਣਾਉਣਾ, ਇਹ ਚੀਜ਼ਾਂ ਨੇ ਪੂਰੀ ਦੁਨੀਆ ਨੂੰ ਹੈਰਾਨ ਕੀਤਾ ਪਿਆ। ਇੰਡੋਨੇਸ਼ੀਆ ਦੇ ਵਿੱਚ ਇਹੋ ਜਿਹਾ ਇੱਕ ਮੰਦਰ ਨਹੀਂ, ਬਹੁਤ ਮੰਦਰ ਨੇ ਜਿਨ੍ਹਾਂ ਦੀਆਂ ਕੰਧਾਂ ਦੇ ਉੱਤੇ ਘੜ ਕੇ ਇਹ ਚੀਜ਼ਾਂ ਉਲੀਕੀਆਂ ਗਈਆਂ ਨੇ। ਹੈ ਨਾ ਕਮਾਲ ਦੀ ਗੱਲ? ਸੋ ਇੱਥੋਂ ਪਤਾ ਲੱਗਦਾ ਵੀ ਜਿਹੜੇ ਪਹਿਲੇ ਸਮਿਆਂ ਦੇ ਵਿੱਚ ਲੋਕ ਰਹਿੰਦੇ ਸੀ, ਜਾਂ ਤਾਂ ਉਹ ਐਡਵਾਂਸ ਵਾਲੇ ਸੀ ਤੇ ਜਾਂ ਫਿਰ ਉਹ ਪ੍ਰਮਾਤਮਾ ਨਾਲ ਜੁੜੇ ਹੋਏ ਸੀ ਤੇ ਉਹ ਆਉਣ ਵਾਲਾ ਸਮਾਂ ਦੇਖ ਸਕਦੇ ਸੀ, ਉਹਨਾਂ ਨੇ ਫਿਊਚਰ ਦੇਖਿਆ ਸੀ। ਤੇ ਜਾਂ ਫਿਰ ਜਿਵੇਂ ਆਪਾਂ ਥਿਊਰੀ ਦੇ ਉੱਤੇ ਗੱਲ ਕਰਦੇ ਹੁੰਦੇ ਆ ਵੀ ਕੋਈ ਬਾਹਰੀ ਸੱਭਿਅਤਾ ਉਹਨਾਂ ਕੋਲੇ ਪਹੁੰਚੀ, ਅਨੂਨਾਕੀ ਵਗੈਰਾ, ਤੇ ਉਹਨਾਂ ਕੋਲੇ ਇਹ ਚੀਜ਼ਾਂ ਸੀਗੀਆਂ, ਉਸ ਸਮੇਂ ਉਹਨਾਂ ਕੋਲੇ ਇਹ ਚੀਜ਼ਾਂ ਸੀਗੀਆਂ ਜਿਨ੍ਹਾਂ ਨੂੰ ਉਹਨਾਂ ਲੋਕਾਂ ਨੇ ਦੇਖਿਆ ਤੇ ਦੇਖਣ ਤੋਂ ਬਾਅਦ ਇੱਥੇ ਘੜ ਕੇ ਬਣਾਤਾ, ਕਿਉਂਕਿ ਬਿਨਾਂ ਦੇਖੇ ਤੋਂ ਆਪਾਂ ਕਿਸੇ ਚੀਜ਼ ਨੂੰ ਬਣਾ ਨਹੀਂ ਸਕਦੇ। ਜੇ ਘੱਟੋ ਘੱਟ ਆਪਾਂ ਉਸ ਚੀਜ਼ ਦੇ ਬਾਰੇ ਗੱਲ ਕਰੀ ਹੋਊਗੀ, ਕਿਸੇ ਨੇ ਤੁਹਾਨੂੰ ਦੱਸਿਆ ਹੋਊ ਵੀ ਇੱਕ ਇੱਦਾਂ ਦੀ ਚੀਜ਼ ਆ, ਫਿਰ ਵੀ ਆਪਾਂ ਉਸ ਚੀਜ਼ ਨੂੰ ਘੜ ਕੇ ਬਣਾ ਸਕਦੇ ਹਾਂ। ਪਰ ਬਿਨਾਂ ਦੇਖੇ, ਬਿਨਾਂ ਸੁਣੇ, ਮਤਲਬ ਬਿਨਾਂ ਕਿਸੇ ਗੱਲ ਤੋਂ ਇਹ ਚੀਜ਼ਾਂ ਘੜ ਕੇ ਨਹੀਂ ਬਣਾਈਆਂ ਜਾ ਸਕਦੀਆਂ। ਸੋ ਪਰਮਾਤਮਾ ਨੇ ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਭੇਦ ਇਸ ਦੁਨੀਆ ਦੇ ਵਿੱਚ ਲੁਕੋ ਰੱਖੇ ਨੇ ਕਿ ਇਨਸਾਨ ਆਪਣੇ ਆਪ ਨੂੰ ਹਮੇਸ਼ਾ ਹੀ ਚਤਰ ਤੇ ਸਿਆਣਾ ਸਮਝਦਾ, ਪਰ ਬਾਬੇ ਨੇ ਪਤਾ ਹੀ ਨਹੀਂ ਕਿਹੜੇ ਸਮੇਂ ਦੇ ਵਿੱਚ ਕਿਹੜੇ ਲੋਕਾਂ ਨੂੰ ਕਿੰਨੀ ਕੁ ਤਾਕਤ ਬਖਸ਼ੀ ਸੀ। ਤੇ ਮੈਨੂੰ ਤਾਂ ਅੱਜ ਦੇ ਟਾਈਮ ਦੇ ਵਿੱਚ ਦੇਖ ਕੇ ਇਹ ਲੱਗਦਾ ਵੀ ਸ਼ਾਇਦ ਆਪਾਂ ਬਹੁਤ ਪਿੱਛੇ ਹਾਂ। ਧੰਨਵਾਦ।